ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਾਂਗੇ ਕਿਸਾਨ ਵੀਰਾਂ ਦੇ ਸਵਾਲ ਬੈਕਟੀਰੀਅਲ ਪੈਨੀਕਲ ਬਲਾਈਟ ਬਾਰੇ। ਦੇਖੋ ਕਿਸਾਨ ਵੀਰੋ, ਇਹ ਵਧੀਆ ਗੱਲ ਆ ਕਿ ਆਪਾਂ ਸੋਸ਼ਲ ਮੀਡੀਆ 'ਤੇ ਜੁੜੇ ਹਾਂ, ਵੀਡੀਓਜ਼ ਦੇਖਦੇ ਰਹਿੰਦੇ ਹਾਂ, ਅਤੇ ਮੈਨੂੰ ਕਈ ਵਾਰ ਇਸ ਤਰ੍ਹਾਂ ਲੱਗਦਾ ਹੁੰਦਾ ਕਿਉਂਕਿ ਬਹੁਤ ਜ਼ਿਆਦਾ ਵੀਡੀਓ ਐਗਰੀਕਲਚਰ ਨਾਲ ਰਿਲੇਟਡ ਬਹੁਤ ਜ਼ਿਆਦਾ ਚੱਲ ਰਹੀਆਂ, ਜਾਂ ਤਾਂ ਆਪਾਂ ਜਾਣਕਾਰੀ ਤੁਸੀਂ ਪੂਰੀ ਰੱਖਿਆ ਕਰੋ ਅਤੇ ਜਾਂ ਫਿਰ ਨਾ ਹੋਵੇ ਉਹ ਵੀ ਠੀਕ ਰਹਿੰਦਾ। ਅੱਧ ਅਧੂਰੀ ਦੇ ਵਿੱਚ ਆਪਣਾ ਕੰਮ ਖਰਾਬ ਹੁੰਦਾ। ਮੈਂ ਦੇਖਿਆ ਕਈ ਕਿਸਾਨ ਵੀਰਾਂ ਨੂੰ ਅੱਧੀ ਕੁ ਜਾਣਕਾਰੀ ਜਿਹੀ ਹੁੰਦੀ ਆ ਅਤੇ ਉਹ ਮਤਲਬ ਨਾ ਉਹ ਚੀਜ਼ ਨੂੰ ਸਮਝਦੇ ਆ ਅਤੇ ਉੱਥੇ ਹੀ ਆਪ ਹੀ ਉਸ ਚੱਕਰੀ ਗੇਟ ਦੇ ਵਿੱਚ ਪੈ ਜਾਂਦੇ ਆ ਅਤੇ ਉਹਦੇ ਵਿੱਚ ਫਾਇਦਾ ਕੋਈ ਨਹੀਂ ਹੁੰਦਾ। ਐਵੇਂ ਵਾਧੂ ਦੀਆਂ ਜਾਂ ਤਾਂ ਕੋਈ ਖਰਚਾ ਹੋ ਜਾਂਦਾ ਜਾਂ ਫਿਰ ਬੰਦਾ ਜਿਹੜਾ ਹੈਗਾ ਫਾਲਤੂ ਦੀ ਟੈਨਸ਼ਨ ਚੱਕੀ ਫਿਰਦਾ, ਕਿਉਂਕਿ ਜਿਹੜਾ ਐਗਰੀਕਲਚਰ ਸਬਜੈਕਟ ਬਹੁਤ ਵੱਡਾ ਸਬਜੈਕਟ ਹੈ। ਇਹਦੇ ਵਿੱਚ ਜਿਹੜੇ ਕੰਪਲੈਕਸ ਆ ਨਾ, ਜਿਵੇਂ ਡਿਜ਼ੀਜ਼ ਸਾਈਕਲ ਹੋ ਗਿਆ ਜਾਂ ਵੱਖ ਵੱਖ, ਜਿਵੇਂ ਹੁਣ ਬੈਕਟੀਰੀਅਲ ਪੈਨੀਕਲ ਬਲਾਈਟ ਹੈ, ਇਹਦੇ ਕਰਕੇ ਕਈ ਤਰ੍ਹਾਂ ਦੇ ਸਿੰਪਟਮ ਆਉਂਦੇ ਆ। ਇਹਦੇ ਕਰਕੇ ਤੁਹਾਡਾ ਸੀਡਲਿੰਗ ਬਲਾਈਟ ਵੀ ਆ ਜਾਂਦੀ ਹੈ ਜੇ ਸ਼ੁਰੂ 'ਚ ਹੋ ਜਾਵੇ, ਫਿਰ ਇਹਦੇ ਕਰਕੇ ਤੁਹਾਡੇ ਗ੍ਰੇਨ ਸਪੋਟ ਵੀ ਆ ਜਾਂਦੇ ਆ, ਫਿਰ ਇਹਦੇ ਕਰਕੇ ਤੁਹਾਡੀ ਸ਼ੀਥ ਰੋਟ ਵੀ ਆ ਜਾਂਦੀ ਹੈ। ਮਤਲਬ ਇੱਕ ਤਾਂ ਸ਼ੀਥ ਰੋਟ ਆ ਜਿਹੜੀ ਫੰਗਸ ਨਾਲ ਵੀ ਰੋਟਿੰਗ ਹੁੰਦੀ ਸ਼ੀਥ ਦੀ, ਇੱਕ ਇਸ ਬਿਮਾਰੀ ਨਾਲ ਵੀ ਸ਼ੀਥ ਰੋਟਿੰਗ ਹੋ ਜਾਂਦੀ ਹੈ। ਫਿਰ ਤੁਹਾਡੀ ਗ੍ਰੇਨ ਅਬੋਰਸ਼ਨ ਜਾਂ ਗ੍ਰੇਨ ਰੋਟਿੰਗ ਉਹ ਵੀ ਇਹਦੇ ਨਾਲ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਵੱਖ ਵੱਖ ਜਿਹੜੇ ਹੈਗੇ ਆਪਾਂ ਨੂੰ ਪਹਿਲੂ ਦੇਖਣੇ ਪੈਂਦੇ ਆ। ਜਿਵੇਂ ਬੈਕਟੀਰੀਅਲ ਲੀਫ ਬਲਾਈਟ ਹੈ, BLB। ਕਈ ਕਿਸਾਨ ਵੀਰਾਂ ਨੂੰ ਕੀ ਹੁੰਦਾ, ਕਈ ਵਾਰੀ ਸਪਰੇਅ ਕਰਕੇ ਹਟਦੇ, ਕੋਈ ਦੋਗੀ 'ਚ ਕਈ ਵਾਰ ਡਬਲ ਵੱਜ ਗਈ ਜਾਂ ਮਾੜੇ ਮੋਟੇ ਉੱਤੋਂ ਪੱਤੇ ਖੱਟੇ ਜਿਹੇ ਨਜ਼ਰ ਆਉਣ ਲੱਗ ਪਏ ਜਾਂ ਉੱਪਰੋਂ ਨੋਕਾਂ ਮੱਚ ਗਈਆਂ, ਉਹਨੂੰ ਕਹਿਣ ਲੱਗ ਪਏ ਸਾਡੇ ਬਲਾਈਟ ਆ ਗਈ। ਵਿੱਚੇ ਨੱਪੀ ਆਉਂਦੇ ਕਿੱਲੀ, ਉਹਦੇ ਵਿੱਚ ਸਪਰੇਆਂ ਕਰੀ ਜਾਂਦੇ ਆ ਉੱਲੀ ਨਾਸ਼ਕਾਂ ਦੀਆਂ ਕਿ ਅਸੀਂ ਬਲਾਈਟ ਦਾ ਕੰਟਰੋਲ ਕਰ ਰਹੇ ਹਾਂ, ਬੈਕਟੀਰੀਅਲ ਬਲਾਈਟ ਦਾ। ਇੱਕ ਹੁੰਦੀ ਸ਼ੀਥ ਬਲਾਈਟ, ਇੱਕ ਹੁੰਦੀ ਬੈਕਟੀਰੀਅਲ ਬਲਾਈਟ, ਇੱਕ ਹੁੰਦੀ ਆ ਰਾਈਸ ਬਲਾਸਟ। ਕਈ ਕਿਸਾਨ ਵੀਰ ਆ ਉਹ ਕਹੀ ਜਾਂਦੇ ਆ ਆਪਣਾ ਇਹਨੂੰ ਮਿਕਸ ਕਰੀ ਜਾਂਦੇ ਬਲਾਈਟ ਨੂੰ ਅਤੇ ਬਲਾਸਟ ਨੂੰ, ਰਾਈਸ ਸ਼ੀਥ ਬਲਾਸਟ, ਇਸ ਤਰ੍ਹਾਂ ਜਿਹੜਾ ਹੈਗਾ ਨਾ ਇਹ ਚੀਜ਼ ਨੂੰ ਥੋੜ੍ਹਾ ਜਿਹਾ ਸ਼ੀਥ ਬਲਾਸਟ ਕਹੀ ਜਾਂਦੇ ਆ। ਮਤਲਬ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਇੱਕ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਐਡੀ ਛੇਤੀ ਜਿਹੜੀ ਹੈਗੀ ਨਾ ਇਹ ਸਾਇੰਸ ਨਹੀਂ ਸਮਝ ਆਉਂਦੀ ਹੁੰਦੀ। ਠੀਕ ਆ, ਆਪਾਂ ਫੀਲਡ ਦੇ ਵਿੱਚ ਦੇਖ ਕੇ ਤਜਰਬਾ ਕਰ ਸਕਦੇ, ਪਰ ਉਹ ਬੈਕਟੀਰੀਆ, ਫੰਗਸ ਹੈ, ਨਿਊਟਰੀਐਂਟ ਦੀ ਡੈਫੀਸ਼ੀਐਂਸੀ ਆ, ਮੌਸਮ ਦਾ ਇਫੈਕਟ ਹੈ, ਇਹ ਕਾਫੀ ਵਾਸਟ ਚੀਜ਼ ਹੋ ਜਾਂਦੀ ਹੈ। ਚਲੋ ਮੈਂ ਗੱਲ ਕਰੂੰਗਾ ਜਿਹੜੀ ਬੈਕਟੀਰੀਅਲ ਪੈਨੀਕਲ ਬਲਾਈਟ ਹੈ। ਬੈਕਟੀਰੀਅਲ ਪੈਨੀਕਲ ਬਲਾਈਟ ਹੈ ਜਿਹੜੀ, ਇਹ ਬੈਕਟੀਰੀਆ ਰੋਗ ਹੈ, ਉੱਲੀ ਰੋਗ ਨਹੀਂ ਹੈਗਾ। ਪਰ ਖੁੱਲ੍ਹੇ ਡੇਰੀਆ ਓਰਾਈਜ਼ੇ ਜਾਂ ਗਲੈਡੀਓਲਾਈ, ਦੋ ਸਪੀਸੀਜ਼ ਆ ਮੇਨ, ਅਤੇ 20-21 ਦੇਸ਼ਾਂ ਦੇ ਵਿੱਚ ਇਹ ਹੁੰਦਾ। ਕਾਫੀ ਪਿਛਲੇ ਸਾਲਾਂ ਤੋਂ ਕਾਫੀ ਵੱਡੇ ਪੱਧਰ ਤੋਂ ਹੋ ਰਿਹਾ। ਜਪਾਨ ਤੋਂ ਇਹ ਬਿਮਾਰੀ ਚੱਲੀ ਹੈ ਪਹਿਲਾਂ ਪਹਿਲ। ਇਹਦੇ ਵਿੱਚ ਕੀ ਹੁੰਦਾ ਕਿ ਇਹ ਜਿਹੜਾ ਮੁੱਖ ਤੌਰ 'ਤੇ ਹਮਲਾ ਬੈਕਟੀਰੀਆ ਰੋਗ ਹੈ ਜਿਹੜਾ ਸੀਡ ਰਾਹੀਂ ਫੈਲਦਾ। ਉਦੋਂ ਬਾਅਦ ਕਈ ਵਾਰ ਆਪਣੇ ਜਿਵੇਂ ਸੁੰਡੀ ਪੈ ਜਾਂਦੀ ਹੈ, ਕੋਈ ਗੋਭ ਦੀ ਸੁੰਡੀ ਪੈ ਗਈ, ਪੱਤਾ ਲਪੇਟ ਪੈ ਗਈ, ਜਾਂ ਉਹਦੇ ਨਾਲ ਕੱਟ ਲੱਗਦੇ ਕਈ ਵਾਰ। ਜੇ ਬੈਕਟੀਰੀਆ ਹੋਣ ਜਿੱਥੇ ਸੀਡ ਦੇ ਵਿੱਚ ਹੈਗੇ ਆ, ਤਾਂ ਉਹ ਬੂਟੇ ਦੇ ਨਾਲ ਜਿਹੜਾ ਹੈਗਾ ਉੱਪਰ ਉੱਪਰ ਨੂੰ ਤੁਰੇ ਜਾਂਦੇ, ਜਿਵੇਂ ਬੂਟਾ ਗਰੋ ਕਰਦਾ, ਤਾਂ ਇਹ ਜਿਹੜੇ ਉੱਥੇ ਇਨਫੈਕਸ਼ਨ ਕਰ ਸਕਦੇ ਆ। ਵਰਨਾ ਜਿਹੜਾ ਮੁੱਖ ਇਹਨਾਂ ਦਾ ਇਨਫੈਕਸ਼ਨ ਦਾ ਟਾਈਮ ਹੈ, ਉਹ ਹੈਗਾ ਫਲਾਵਰਿੰਗ ਟਾਈਮ। ਫਲਾਵਰਿੰਗ ਟਾਈਮ 'ਤੇ ਇਹ ਬੈਕਟੀਰੀਆ ਜਿਹੜਾ ਹੈਗਾ ਹਮਲਾ ਕਰਦਾ। ਉਹਦੇ ਕਾਰਨ ਜਾਂ ਤਾਂ ਜਿਹੜਾ ਗ੍ਰੇਨ ਦਾਣਾ ਉਹ ਭਰਨਾ ਹੀ ਨਹੀਂ ਸ਼ੁਰੂ ਹੁੰਦਾ, ਅਬੋਰਟ ਹੋ ਜਾਂਦਾ, ਜਾਂ ਫਿਰ ਜੇ ਭਰਦਾ ਤਾਂ ਉਹ ਰੋਟ ਹੋ ਜਾਂਦਾ। ਮਤਲਬ ਕਿ ਬੂਰ ਪੈਣ ਸਮੇਂ ਹੀ ਇਹਨੇ ਹਮਲਾ ਕਰਨਾ, ਜਿਹਦੇ ਕਰਕੇ ਕਈ ਵਾਰ ਮੁੰਜਰ 'ਚ ਕੁਝ ਕੁ ਦਾਣੇ ਖਾਲੀ ਰਹਿ ਜਾਂਦੇ ਆ, ਤੁਹਾਡੇ ਸਪਾਈਕਲੈਟ ਆ ਜਿਹੜੇ ਦਾਗੀ ਹੋ ਜਾਂਦੇ ਉੱਪਰੋਂ ਛਿਲਕੇ ਜੇ, ਜਾਂ ਫਿਰ ਕਈ ਵਾਰ ਅੱਧੀ ਮੁੰਜਰ ਜਾਂ ਪੂਰੀ ਮੁੰਜਰ ਜਿਹੜੀ ਹੈਗੀ ਹੈ, ਜੇ ਜ਼ਿਆਦਾ ਐਕਸਟਰੀਮ ਜ਼ਿਆਦਾ ਹਮਲਾ ਇਹਦਾ ਹੋਵੇ ਤਾਂ ਫਿਰ ਪੂਰੀ ਮੁੰਜਰ ਖਾਲੀ ਰਹਿ ਜਾਂਦੀ ਹੈ। ਪੂਰੀ ਮੁੰਜਰ ਖਾਲੀ ਰਹਿ ਜਾਂਦੀ ਹੈ ਤਾਂ ਕਿਉਂਕਿ ਉਹ 'ਚ ਵਜ਼ਨ ਨਹੀਂ ਬਣਦਾ, ਫਿਰ ਉਹ ਝੁਕਦੀ ਨਹੀਂ, ਫਿਰ ਉਹ ਸਿੱਧੀ ਖੜ੍ਹੀ ਰਹਿ ਜਾਂਦੀ ਹੈ। ਕਿਉਂਕਿ ਆਮ ਆਪਣੇ ਮੁੰਜਰਾਂ ਜਿਵੇਂ ਹੀ ਦੋਧਾ ਭਰਨਾ ਸ਼ੁਰੂ ਹੁੰਦਾ, ਵਜ਼ਨ ਵੱਧਦਾ, ਮੁੰਜਰ ਥੱਲੇ ਨੂੰ ਝੁਕ ਜਾਂਦੀ ਹੈ। ਜਿੱਥੇ ਖਾਲੀ ਰਹਿ ਜਾਂਦੀ, ਜਿੱਥੇ ਜ਼ਿਆਦਾ ਹਮਲਾ ਹੋ ਜਾਏ ਤਾਂ ਉਹ ਸਿੱਧੀ ਖੜ੍ਹੀ ਰਹਿ ਜਾਂਦੀ। ਇਹ ਬੈਕਟੀਰੀਅਲ ਪੈਨੀਕਲ ਬਲਾਸਟ ਦੀ ਇੱਕ ਵੱਡੀ ਨਿਸ਼ਾਨੀ ਆ। ਤਾਂ ਇਹਦੇ ਕਰਕੇ ਜ਼ਰੂਰੀ ਨਹੀਂ ਸਾਰੇ ਖੇਤ ਦੇ ਵਿੱਚ ਹਮਲਾ ਹੋਊ। ਜਿਵੇਂ ਜਿਵੇਂ ਜਿਹੜੀ ਫਲਾਵਰਿੰਗ ਕੰਪਲੀਟ ਹੋਈ ਜਾਂਦੀ, ਆਪਣੇ ਜਿਹੜੇ ਨੁਕਸਾਨ ਦੇ ਚਾਂਸ ਆ ਉਹ ਘਟੀ ਜਾਂਦੇ, ਕਿਉਂਕਿ ਫਲਾਵਰਿੰਗ ਟਾਈਮ 'ਤੇ ਇਹਨੇ ਪੋਲਨ ਗ੍ਰੇਨਸ ਨੂੰ ਜਿਹੜਾ ਹੈਗਾ ਇਫੈਕਟ ਕਰਨਾ ਕਹਿ ਲਓ, ਜਾਂ ਜਿਹੜਾ ਹੈਗਾ ਪੋਲੀਨੇਸ਼ਨ ਨੂੰ ਇਫੈਕਟ ਕਰਨਾ ਕਹਿ ਲਓ, ਕਿ ਇਹਨੇ ਦਾਣਾ ਜਾਂ ਤਾਂ ਭਰਨਾ ਹੀ ਨਹੀਂ ਸ਼ੁਰੂ ਹੋਣਾ, ਅਬੋਰਸ਼ਨ ਹੋ ਜਾਣੀ, ਮਤਲਬ ਪੋਲੀਨੇਸ਼ਨ ਪ੍ਰੋਪਰ ਨਹੀਂ ਹੋਣੀ, ਜਾਂ ਜੇ ਸ਼ੁਰੂ ਹੋ ਗਿਆ ਤਾਂ ਉਹਦੀ ਰੋਟਿੰਗ ਹੋ ਜਾਣੀ ਆ, ਉਹਨੇ ਗਲ ਜਾਣਾ ਕਹਿ ਲਓ, ਪਲ ਜਾਣਾ ਕਹਿ ਲਓ, ਕੁਛ ਕਹਿ ਲਓ, ਅਤੇ ਇਹਦੇ ਨਾਲ ਜਿਹੜਾ ਹੈਗਾ ਇਫੈਕਟ ਪੈਂਦਾ। ਆਪਣੇ ਕੋਈ ਬਹੁਤੀ ਇਹਦੀ ਜਿਹੜੀ ਹੈਗੀ ਹੈ, ਜੇ ਆਪਾਂ ਕਹਿ ਲਈਏ ਤਾਂ ਅਫੀਸ਼ੀਅਲੀ ਰਿਪੋਰਟਿੰਗ ਕੋਈ ਐਡੀ ਬਲਾਈਟ ਬੈਕਟੀਰੀਅਲ ਪੈਨੀਕਲ ਬਲਾਈਟ ਦੀ ਨਹੀਂ ਹੋਈ ਹੈਗੀ, ਨਾ ਕੋਈ ਬਹੁਤਾ ਹਮਲਾ ਦਿਖਦਾ ਹੈਗਾ। ਹੁਣ ਜਿਵੇਂ BLB ਦਾ ਪਿਛਲੇ ਦਿਨੀਂ ਜਿਹੜਾ ਕਾਫੀ ਰੌਲਾ ਪਿਆ ਸੀ, BLB ਆ ਗਈ, BLB ਆ ਗਈ। ਇਹ ਜਿਹੜੇ ਬੈਕਟੀਰੀਆ ਰੋਗ ਆ ਨਾ, ਜੇ ਸ਼ੁਰੂ ਹੋ ਜਾਣ ਤਾਂ ਇਹ ਤੁਸੀਂ ਮੰਨ ਕੇ ਚੱਲੋ ਵੀ 30, 40, 50% ਵੀ ਕ੍ਰੋਸ ਕਰ ਜਾਂਦੇ ਆ। ਜਿਨ੍ਹਾਂ ਦੇਸ਼ਾਂ 'ਚ ਆਉਂਦਾ ਉਹਨਾਂ ਨੂੰ ਪਤਾ ਕਿ ਬੈਕਟੀਰੀਅਲ ਰੋਗ ਜਿਹੜੇ ਹੈਗੇ ਆ ਬੜੇ ਵੱਡੇ ਪੱਧਰ 'ਤੇ ਇਫੈਕਟ ਕਰਦੇ ਆ। ਆਪਣੇ ਖੈਰ ਇਹ ਹੈਗਾ ਕਿ ਆਪਾਂ ਮੇਨ ਜਿਹੜੀ ਹੈਗੀ ਇਹਨਾਂ ਦੀ ਆਉਣ ਤੋਂ ਪਹਿਲਾਂ, ਕਹਿੰਦੇ ਹੁੰਦੇ ਇਲਾਜ ਨਾਲੋਂ ਪਰਹੇਜ਼ ਚੰਗਾ, ਕਿ ਉਹ ਚੀਜ਼ ਵਾਸਤੇ ਮੈਂ ਵਾਰ-ਵਾਰ ਜ਼ੋਰ ਦਿੰਦਾ ਹੁੰਦਾ ਕਿ ਯੂਰੀਆ ਨਾ ਜਿਹੜੀ ਨਾਈਟ੍ਰੋਜਨ ਹੈ, ਇਹਨੂੰ ਬੜੇ ਹਿਸਾਬ ਨਾਲ ਪਾਓ। ਯੂਰੀਆ ਆਪਾਂ ਬਹੁਤ ਲਿਮਟ ਤੋਂ ਉੱਪਰ ਹੀ ਟਪਾਉਣ ਲੱਗ ਪਏ ਹੁਣ, 5-5, 6-6 ਥੈਲਿਆਂ ਤਾਈਂ, ਤਾਂ ਉਹ ਵੱਡਾ ਰੋਗ ਆ। ਉਹ ਇਸ ਬਿਮਾਰੀ ਦੇ ਵਿੱਚ ਵੀ ਉਹ ਰੋਗ ਜਿਹੜਾ ਕਾਰਨ ਆ, ਵੱਡਾ ਰੋਲ ਅਦਾ ਕਰਦਾ ਕਿ ਨਾਈਟ੍ਰੋਜਨ ਲੋੜ ਤੋਂ ਜ਼ਿਆਦਾ ਪਈ ਹੋਈ ਹੋਵੇ। ਅਤੇ ਦੂਸਰਾ ਹੈਗਾ ਕਿ ਤੁਹਾਡਾ ਖੇਤ 'ਚ ਲਗਾਤਾਰ ਪਾਣੀ ਖੜ੍ਹਾ, ਜਾਂ ਫਿਰ ਹਾਈ ਹਿਊਮਿਡਿਟੀ, ਹਵਾ ਦੇ ਵਿੱਚ ਨਮੀ ਅਤੇ ਗਰਮੈਸ਼, ਉੱਚ ਤਾਪਮਾਨ 32 ਡਿਗਰੀ ਤੋਂ ਉੱਪਰ ਦਿਨ ਦਾ ਤਾਪਮਾਨ ਅਤੇ 25 ਡਿਗਰੀ ਤੋਂ ਉੱਪਰ ਰਾਤ ਦਾ ਤਾਪਮਾਨ, ਇਹ ਚੀਜ਼ ਹੈ ਜਿਹੜੀ ਇਹ ਫੇਵਰੇਬਲ ਹੈ ਇਸ ਰੋਗ ਵਾਸਤੇ। ਕੋਈ ਬਹੁਤੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਈ ਬਹੁਤਾ ਅਜੇ ਤੱਕ ਰਿਪੋਰਟਿੰਗ ਇਹਦੀ ਨਹੀਂ ਹੋਈਗੀ, ਅਤੇ ਜਿਵੇਂ ਜਿਵੇਂ ਤੁਹਾਡਾ ਜਿਹੜੇ ਦਾਣੇ ਬਣਨੇ ਸ਼ੁਰੂ ਹੋ ਰਹੇ ਆ ਅਤੇ ਆਪਾਂ ਜਿਹੜੇ ਹੈਗੇ ਇਸ ਦੇ ਖਤਰੇ ਤੋਂ ਅੱਗੇ ਲੰਘ ਲਏ ਆ ਰਹੇ ਹਾਂ। ਜੇ ਆਪਾਂ ਗੱਲ ਕਰੀਏ ਇਹਦੀ ਕੈਮੀਕਲ ਰੋਕਥਾਮ ਦੀ, ਤਾਂ ਇਹਦਾ ਕੋਈ ਅਪਰੂਵਡ ਕੈਮੀਕਲ ਮੈਥਡ ਅਜੇ ਤਾਈਂ ਕੈਮੀਕਲ ਟਰੀਟਮੈਂਟ ਜਿਹੜੀ ਅਪਰੂਵਡ ਆਪਣੇ ਅਜੇ ਤੱਕ ਨਹੀਂ ਦਿੱਤੀ ਹੋਈਗੀ ਕੋਈ ਅਪਰੂਵਡ ਕੈਮੀਕਲ ਟਰੀਟਮੈਂਟ। ਪਰ ਜਿਹੜੇ ਇਹ ਕਾਪਰ ਬੇਸਡ ਖਾਸ ਤੌਰ 'ਤੇ ਹੈਗੇ ਨੇ ਤੁਹਾਡੇ ਉੱਲੀ ਨਾਸ਼ਕ, ਇਹਨਾਂ ਦਾ ਐਂਟੀਬਾਇਓਟਿਕ ਦਾ ਬੜਾ ਵਧੀਆ ਇਫੈਕਟ ਆ, ਜਿਵੇਂ ਬਲਾਈਟੌਕਸ ਆ ਗਈ ਜਾਂ ਕੋਸਾਈਡ ਆ, ਕੋਸਾਈਡ ਦਾ ਸਪੈਸ਼ਲੀ ਜਿਵੇਂ BLB 'ਤੇ ਜਾਂ ਇਹ ਆ ਗਈ ਪੈਨੀਕਲ ਬਲਾਈਟ ਆ ਗਈ। ਪ੍ਰੀਕੌਸ਼ਨਰੀ ਮਤਲਬ ਆਉਣ ਤੋਂ ਪਹਿਲਾਂ, ਖਾਸ ਤੌਰ 'ਤੇ ਜਿਵੇਂ ਆਪਾਂ ਗੋਭ ਟਾਈਮ ਜਿਹੜੀ ਗੋਭ ਦੀ ਅਵਸਥਾ ਹੁੰਦੀ ਹੈ, ਮੈਂ ਵਾਰ-ਵਾਰ ਇਹ ਵੀ ਤੁਹਾਨੂੰ ਕਹਿੰਦਾ ਹੁੰਦਾ ਕਿ ਗੋਭ ਦੀ ਅਵਸਥਾ ਜਿਹੜੀ ਇਹੋ ਜਿਹੀ ਅਵਸਥਾ ਜਿੱਥੇ ਆਪਾਂ ਬਿਮਾਰੀ ਆਉਣ ਤੋਂ ਰੋਕ ਸਕਦੇ ਹਾਂ, ਉਹੀ ਇੱਕ ਸਥਿਤੀ ਹੁੰਦੀ ਹੈ, ਸਟੇਜ ਹੁੰਦੀ ਹੈ। ਉਦੋਂ ਬਾਅਦ ਜਦੋਂ ਰੋਗ ਆ ਗਿਆ ਫਿਰ ਤਾਂ ਚਲੋ ਨੁਕਸਾਨ ਉਹ ਜਿੰਨਾ ਕੁ ਹੋਣਾ ਹੁੰਦਾ ਉਹ ਹੋ ਹੀ ਜਾਂਦਾ ਹੁੰਦਾ, ਤਾਂ ਉਸ ਟਾਈਮ ਆਪਾਂ ਵਰਤ ਸਕਦੇ। ਇਹ ਤੋਂ ਇਲਾਵਾ ਐਂਟੀਬਾਇਓਟਿਕ ਨੇ ਜਿਹੜੇ ਬੈਕਟੀਰੀਸਾਈਡ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਤੁਹਾਡਾ ਸਟ੍ਰੈਪਟੋਸਾਈਕਲੀਨ ਆ ਗਈ, ਤੁਹਾਡੀ ਵੈਲਡਾਮਾਈਸਿਨ ਆ ਗਈ, ਤੁਹਾਡੀ ਕਸੂਗਾਮਾਈਸਿਨ ਆ ਗਈ, ਵੱਖ ਵੱਖ ਜਿਹੜੇ ਹੈਗੇ ਆ ਐਂਟੀਬਾਇਓਟਿਕ ਨੇ, ਇਹ ਤੁਸੀਂ ਵਰਤ ਸਕਦੇ ਆ। ਮੌਕੇ 'ਤੇ ਜਿਹੜਾ ਹੈਗਾ ਜਦੋਂ ਰੋਗ ਆ ਜਾਂਦਾ ਫਿਰ ਉਹਨੂੰ ਰੋਕਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਆਪਾਂ ਪ੍ਰੀਕੌਸ਼ਨ ਦੇ ਤੌਰ 'ਤੇ ਵਰਤ ਸਕਦੇ ਹਾਂ ਜਿੱਥੇ ਆਪਾਂ ਨੂੰ ਲੱਗਦਾ ਕਿ ਆਪਣੇ ਖੇਤ 'ਚ ਪਿਛਲੇ ਸਾਲ ਸੀ, ਜਾਂ ਆਪਾਂ ਖਾਸ ਤੌਰ 'ਤੇ ਗੈਰ ਸਿਫਾਰਸ਼ੀ ਜਾਂ ਪੁਰਾਣੀ ਕਿਸਮ ਲਾਈ ਹੈ, ਜਿਵੇਂ ਬਿਮਾਰੀਆਂ ਦੀ ਜਿਹਨੂੰ ਜ਼ਿਆਦਾ ਪੈਣ ਦੇ ਚਾਂਸ ਰਹਿੰਦੇ, ਜਿਵੇਂ ਪੂਸਾ 44, ਡੋਗਰ ਪੂਸਾ ਵਗੈਰਾ, ਇਸ ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ ਦੇ ਵਿੱਚ ਇਹ ਰੋਗ ਆ ਸਕਦੇ ਹੁੰਦੇ। ਵਰਨਾ ਜਿਹੜੀਆਂ ਜਿਵੇਂ PR ਕਿਸਮਾਂ ਨੇ, ਇਹ ਤਾਂ ਬੜੀਆਂ ਵਧੀਆ ਕਿਸਮਾਂ, ਇਹਨਾਂ 'ਚ ਕੋਈ ਚਾਂਸ ਬਹੁਤ ਘੱਟ ਰਹਿੰਦੇ। BLB ਤਾਂ ਸਪੈਸ਼ਲੀ ਉਹਨਾਂ ਪ੍ਰਤੀ ਤਾਂ ਸਹਿਣ ਸ਼ਕਤੀ ਹੈਗੀ ਆ। ਸੋ ਜਿਹੜੀ ਮੁੱਕਦੀ ਗੱਲ ਇਹ ਆ ਕਿ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ। ਫਲਾਵਰਿੰਗ ਸਟੇਜ 'ਤੇ ਇਹ ਰੋਗ ਜਿਹੜਾ ਬੈਕਟੀਰੀਅਲ ਪੈਨੀਕਲ ਬਲਾਈਟ ਪੈਂਦਾ ਆਪਣੇ। ਜੇ ਕੋਈ ਹੈਗਾ ਕਿਸੇ ਨੂੰ ਲੱਗੀਆਂ ਨਿਸ਼ਾਨੀਆਂ ਇਸ ਤਰ੍ਹਾਂ ਦੀਆਂ ਤਾਂ ਕਿਸਾਨ ਵੀਰ ਥੱਲੇ ਕਮੈਂਟ ਕਰਕੇ ਦੱਸ ਦਿਆ ਜੇ, ਕਿਉਂਕਿ ਗੋਭ ਸਮੇਂ ਦੀ ਜਿਹੜੀ ਹੈਗੀ ਰੋਕਥਾਮ ਆਪਾਂ ਕਰ ਸਕਦੇ ਹਾਂ। ਫਲਾਵਰਿੰਗ ਤੋਂ ਜੇ ਅਗਲੀ ਸਟੇਜ 'ਚ ਆਪਣੀ ਫਸਲ ਲੰਘ ਗਈ ਆ, ਆਪਣੇ ਦਾਣੇ ਬਣਨ ਲੱਗ ਪਏ, ਮੁੰਜਰਾਂ ਝੁੱਕ ਗਈਆਂ, ਤਾਂ ਸਮਝੋ ਕਿ ਜਿਹੜੀ ਫਿਰ ਗੱਲ ਖਤਮ ਹੀ ਆ। ਫਿਰ ਇਸ ਰੋਗ ਬਾਰੇ ਗੱਲ ਹੀ ਨਹੀਂ ਕਰਨ ਦੀ ਲੋੜ ਆਪਾਂ ਨੂੰ ਕਿ ਬੈਕਟੀਰੀਅਲ ਪੈਨੀਕਲ ਬਲਾਈਟ ਕਿਵੇਂ ਹੁੰਦਾ ਅਤੇ ਕੀ ਇਹਦੀ ਰੋਕਥਾਮ ਆ, ਕਿਉਂਕਿ ਉਹ ਸਟੇਜ ਤੋਂ ਆਪਾਂ ਅੱਗੇ ਲੰਘ ਗਏ। ਜਦੋਂ ਦਾਣਾ ਬਣ ਗਿਆ, ਦਾਣਾ ਅਬੋਰਟ ਨਹੀਂ ਹੋਇਆ ਅਤੇ ਦਾਣੇ ਦੀ ਰੋਟਿੰਗ ਨਹੀਂ ਹੋਈ, ਤਾਂ ਸਮਝ ਲਓ ਬੈਕਟੀਰੀਅਲ ਪੈਨੀਕਲ ਬਲਾਈਟ ਤੋਂ ਆਪਣੀ ਫਸਲ ਬਚ ਗਈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।